ਰੂਪਨਗਰ ਜ਼ਿਲ੍ਹੇ ਦੇ ਪੁਲਿਸ ਥਾਣਾ Nurpurbedi ਅਧੀਨ ਪੈਂਦੇ ਪਿੰਡ ਨੌਧੇ ਮਾਜਰਾ ਵਿਖੇ ਬੀਤੇ ਦਿਨੀ ਇੱਕ ਔਰਤ ਦੇ ਹੋਏ ਕਤਲਕਾਂਡ ਦੇ ਮੁੱਖ ਦੋਸ਼ੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਕਤਲਕਾਂਡ ਦੇ ਕਥਿਤ ਦਵਿੰਦਰ ਸਿੰਘ ਉਰਫ ਤੋਤਾ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਉਸ ਨੂੰ 4 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ। ਪੁਲਿਸ ਦੇ ਦੱਸਣ ਮੁਤਾਬਕ ਦੋਸ਼ੀ ਦਵਿੰਦਰ ਸਿੰਘ ਮ੍ਰਿਤਕ ਔਰਤ ਮਨਜਿੰਦਰ ਕੌਰ ਨਾਲ ਨੇੜਤਾ ਵਧਾਉਣਾ ਚਾਹੁੰਦਾ ਸੀ, ਪਰ ਉਸ ਦੇ ਇਨਕਾਰ ਕਰਨ ਤੇ ਉਸ ਨੇ ਉਸ ਦਾ ਕੁਹਾੜੀ ਨਾਲ ਕਤਲ ਕਰ ਦਿੱਤਾ। ਰੂਪਨਗਰ ਦੇ ਐਸਪੀਡੀ ਗੁਰਦੀਪ ਸਿੰਘ ਗੋਸਲ ਨੇ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਹੋਰ ਕੀਤੀ ਜਾ ਰਹੀ ਹੈ।
ਲੜਕੀ ਆ ਜਦੋਂ ਵਿਆਹੀ ਸੀ, ਇਹਦੇ ਨਾਲ ਫੋਨ ਫੋਨ ਤੇ ਗੱਲ ਕਰਦਾ ਰਹਿੰਦਾ ਸੀਗਾ ਜੀ, ਤੇ ਇਹਨੂੰ ਐ ਸੀ ਵੀ ਸ਼ਾਇਦ ਇਹ ਲੜਕੀ ਦੇ ਨਾਲ ਮੈਂ ਆਪਣੀ ਕੋਈ ਅੱਗੇ ਦੋਸਤੀ ਜਾਂ ਕਿਸੇ ਕਿਸਮ ਦੀ ਗੱਲਬਾਤ ਵਧਾਵਾਂ, ਤੇ ਇਹਨੂੰ ਇਸੇ ਬਹਾਨੇ ਨਾਲ ਹੀ ਉਹਨੇ ਬਾਹਰ ਬੁਲਾਇਆ ਸੀ।
ਉਹ ਪ੍ਰੋਫਾਈਲ ਕੀ ਹੈ ਉਹਦੀ ਬੰਦੇ ਦੀ, ਮੈਰਿਡ ਆ ਕਿਆ ਹੈ?
ਉਹਦਾ ਜਿਹੜੀ ਪਰਸਨਲ ਲਾਈਫ ਉਹ ਮੈਰਿਡ ਆ, ਪਰ ਉਹਦਾ ਜਿਹੜਾ ਡਿਸਪਿਊਟ ਚੱਲਦਾ ਵਾਈਫ ਨਾਲ, ਉਹ ਇਕੱਲਾ ਹੀ ਰਹਿ ਰਿਹਾ ਉੱਥੇ।
ਅੱਛਾ।
ਕੋਈ ਪਹਿਲਾਂ ਵੀ ਕੋਈ ਉਹਦੇ ਤੇ ਪਰਚਾ?
ਅਸੀਂ ਵੈਰੀਫਾਈ ਕਰ ਲਾਂਗੇ, ਪਰ ਫਿਲਹਾਲ ਤਾਂ ਇਹੀ ਗੱਲ ਕੋਈ ਸਾਹਮਣੇ ਨਹੀਂ ਆਈ।
ਠੀਕ।
ਇਸ ਤਰ੍ਹਾਂ ਜੀ ਮਨਜਿੰਦਰ ਕੌਰ ਲੇਡੀ ਹੈ, ਕੁਲਦੀਪ ਸਿੰਘ ਨਾਂ ਦੇ ਵਿਅਕਤੀ ਨੂੰ ਜੇਤੇਵਾਲ ਪਿੰਡ ਵਿਆਹੀ ਹੋਈ ਹੈ। ਇਹਦਾ ਪੇਕਾ ਪਿੰਡ ਹੈ ਨੌਧੇ ਮਾਜਰਾ। ਇਹ ਆਪਣੇ ਪਿੰਡ ਪੇਕੇ ਪਿੰਡ ਆਈ ਹੋਈ ਸੀ ਤੇ ਇਹ 21 ਤਰੀਕ ਸ਼ਾਮ ਨੂੰ ਘਰੋਂ ਫੋਨ ਸੁਣਦੇ ਸੁਣਦੇ ਘਰੋਂ ਬਾਹਰ ਚਲੀ ਗਈ ਤੇ ਜਦੋਂ ਵਾਪਸ ਨਹੀਂ ਆਈ। ਜਦੋਂ 22 ਤਰੀਕ ਨੂੰ ਸਵੇਰੇ ਇਹਦੀ ਸਿਸਟਰ ਬਲਜਿੰਦਰ ਕੌਰ ਨੇ ਇਹਨੂੰ ਨਹੀਂ ਲੱਭੀ ਤੇ ਉਹ ਦੇਖਣ ਗਏ ਘਰ ਦੇ ਨਾਲ ਨਾਲ, ਥੋੜਾ ਘਰ ਤੋਂ ਅੱਗੇ ਜਾ ਕੇ ਇਹਦੀ ਡੈੱਡ ਬੋਡੀ ਜਿਹੜੀ ਆ ਸ਼ਾਰਪ ਐਜ ਵੈਪਨ ਨਾਲ ਇਹਦੀ ਕਤਲ ਕੀਤਾ ਹੋਇਆ, ਖੂਨ ਨਾਲ ਲੱਥਪੱਥ ਪਈ ਸੀ। ਜਿਹਦੀ ਇਨਫੋਰਮੇਸ਼ਨ ਜਿਹੜੀ ਆ ਸਾਡੇ ਕੋਲ ਆਈ ਤੇ ਸਾਡੇ ਐਸਐਚਓ ਸਾਹਿਬ ਸੁਨੀਲ ਕੁਮਾਰ ਇੰਸਪੈਕਟਰ ਸਾਹਿਬ ਤੇ ਇੰਸਪੈਕਟਰ ਸੀਆਈਏ ਮਨਪੂਰ ਸਿੰਘ ਜੀ ਇਹ ਮੌਕੇ ਤੇ ਪਹੁੰਚੇ। ਮੌਕੇ ਤੇ ਅਸੀਂ ਇਨਵੈਸਟੀਗੇਸ਼ਨ ਜਿਹੜੀ ਆ ਸਾਇੰਟੀਫਿਕਲ ਤੇ ਇਲੈਕਟ੍ਰੋਨਿਕ ਮਾਧਿਅਮ ਨਾਲ ਕੀਤੀ। ਉਸ ਤੋਂ ਬਾਅਦ ਜਿਹੜਾ ਇਹ ਅਸੀਂ ਇਹਦੇ 'ਚ ਜਿਹੜਾ ਇਹਦਾ ਦੋਸ਼ੀ ਹੈ ਉਹਨੂੰ ਅਸੀਂ ਅਰੈਸਟ ਕਰਨ 'ਚ ਕਾਮਯਾਬ ਹੋਏ ਹਾਂ। ਇਹ ਦਵਿੰਦਰ ਸਿੰਘ ਨਾਂ ਦਾ ਵਿਅਕਤੀ ਉਸੇ ਪਿੰਡ ਦੇ ਨੇੜੇ ਦਾ ਰਹਿਣ ਵਾਲਾ ਸੀ ਤੇ ਉਹਨੂੰ ਅਸੀਂ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਜਿਹੜਾ ਉਹਨੇ ਜਿਸ ਵੈਪਨ ਨਾਲ ਕਤਲ ਕੀਤਾ ਸੀ ਕੁਹਾੜਾ, ਉਹ ਅਸੀਂ ਉਹਦੇ ਕੋਲੋਂ ਰਿਕਵਰ ਕਰ ਲਿਆ। ਉਹਨੂੰ ਕੋਰਟ 'ਚ ਪੇਸ਼ ਕਰਕੇ 4 ਦਿਨ ਦਾ ਉਹਦਾ ਪੁਲਿਸ ਰਿਮਾਂਡ ਹਾਸਲ ਕੀਤਾ।
ਕਤਲ ਕਰਨ
ਕਰਨ ਦਾ ਉਹਦੀ ਵਜ੍ਹਾ ਇਹ ਹੈ ਜਿਹੜੀ ਉਹਨੇ ਸਾਨੂੰ ਇੰਟਰੋਗੇਸ਼ਨ 'ਚ ਹੁਣ ਤੱਕ ਦੱਸੀ ਹੈ, ਉਹ ਇਹ ਹੈ ਵੀ ਉਹ ਲੜਕੀ ਨਾਲ ਫੋਨ ਤੇ ਗੱਲ ਕਰਕੇ ਉਹਦੇ ਨਾਲ ਗੱਲ ਕਰਕੇ ਉਹਨੂੰ ਆਪਣਾ ਬਣਾ ਨੇੜਤਾ ਵਧਾਉਣੀ ਚਾਹੁੰਦਾ ਸੀ। ਇਸੇ ਝਾਂਸੇ ਦੇ ਕੇ ਉਹਨੇ ਬਾਹਰ ਉਹਨੂੰ ਉੱਥੇ ਬੁਲਾਇਆ ਸੀ।
ਕੋਈ ਉਹਦੇ ਤੇ ਪਹਿਲਾਂ
ਅਜੇ ਤੱਕ ਜਿਹੜਾ ਇਹਦੇ ਬਾਰੇ ਕੋਈ ਪੁਰਾਣਾ ਮਾਮਲਾ ਦਰਜ ਹੋਣ ਵਾਸਤੇ ਅਜੇ ਇਹੋ ਜਿਹੀ ਗੱਲ ਅਜੇ ਸਾਹਮਣੇ ਨਹੀਂ ਆਈ।
ਸਰ, ਅਰੈਸਟ ਕਿੱਥੋਂ ਹੋਇਆ? ਅਰੈਸਟ ਕਿੱਥੋਂ ਹੋਇਆ?
ਅਰੈਸਟ ਜਿਹੜਾ ਉੱਥੋਂ ਨਾਲ ਹੀ ਇਲਾਕੇ ਚੋਂ ਹੀ ਕੀਤਾ ਜਿਹੜੇ
ਕੋਈ ਲੜਕੀ ਨਾਲ
ਉਹਦੀ ਪੁੱਛਗਿੱਛ ਜਾਰੀ ਹੈ, ਪਰ ਪੁਰਾਣੇ ਕੀ ਸੰਬੰਧ ਸੀ, ਕਿੰਨੇ ਸੀ, ਉਹ ਗੱਲ ਸਾਹਮਣੇ ਆ ਜਾਏਗੀ, ਪਰ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਜਿਹੜਾ ਫੜਿਆ ਗਿਆ ਜੀ ਦੋਸ਼ੀ?
ਉਹ ਪਿੰਡ 'ਚ ਲੱਕੜਾਂ ਵੱਢਣ ਦਾ ਕੰਮ ਕਰਦਾ, ਵੀ ਕੁਹਾੜਾ ਜਿਹੜੇ ਬੰਦੇ ਕੋਲ ਆਪ ਹੁੰਦਾ ਨਾ, ਉਹ ਉਹੀ ਲੱਕੜਾਂ ਦੀ ਲੇਬਰ ਕਰਦਾ ਤੇ ਇਹਨਾਂ ਦੇ ਘਰ ਤੋਂ ਕਾਫੀ ਉਹਦਾ ਆਉਣਾ ਜਾਣਾ ਸੀ। ਜਿਵੇਂ ਪਹਿਲਾਂ ਗੱਲ ਦੱਸੀ ਹੈ ਵੀ ਅਸੀਂ ਸਾਇੰਟੀਫਿਕ ਤੇ ਇਲੈਕਟ੍ਰੋਨਿਕ ਇਨਵੈਸਟੀਗੇਸ਼ਨ ਜਿਹੜੀ ਕੀਤੀ ਹੈ, ਉਹ ਤੋਂ ਸਾਰਾ ਗੱਲ ਕਲੀਅਰ ਹੋਈ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
ਰੂਪਨਗਰ ਜ਼ਿਲ੍ਹੇ ਦੇ ਪੁਲਿਸ ਥਾਣਾ Nurpurbedi ਅਧੀਨ ਪੈਂਦੇ ਪਿੰਡ ਨੌਧੇ ਮਾਜਰਾ ਵਿਖੇ ਬੀਤੇ ਦਿਨੀ ਇੱਕ ਔਰਤ ਦੇ ਹੋਏ ਕਤਲਕਾਂਡ ਦੇ ਮੁੱਖ ਦੋਸ਼ੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਕਤਲਕਾਂਡ ਦੇ ਕਥਿਤ ਦਵਿੰਦਰ ਸਿੰਘ ਉਰਫ ਤੋਤਾ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਉਸ ਨੂੰ 4 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ। ਪੁਲਿਸ ਦੇ ਦੱਸਣ ਮੁਤਾਬਕ ਦੋਸ਼ੀ ਦਵਿੰਦਰ ਸਿੰਘ ਮ੍ਰਿਤਕ ਔਰਤ ਮਨਜਿੰਦਰ ਕੌਰ ਨਾਲ ਨੇੜਤਾ ਵਧਾਉਣਾ ਚਾਹੁੰਦਾ ਸੀ, ਪਰ ਉਸ ਦੇ ਇਨਕਾਰ ਕਰਨ ਤੇ ਉਸ ਨੇ ਉਸ ਦਾ ਕੁਹਾੜੀ ਨਾਲ ਕਤਲ ਕਰ ਦਿੱਤਾ। ਰੂਪਨਗਰ ਦੇ ਐਸਪੀਡੀ ਗੁਰਦੀਪ ਸਿੰਘ ਗੌਸਲ ਨੇ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਹੋਰ ਕੀਤੀ ਜਾ ਰਹੀ ਹੈ।
ਲੜਕੀ ਆ ਜਦੋਂ ਵਿਆਹੀ ਸੀ, ਇਹਦੇ ਨਾਲ ਫੋਨ ਫੋਨ ਤੇ ਗੱਲ ਕਰਦਾ ਰਹਿੰਦਾ ਸੀਗਾ ਜੀ, ਤੇ ਇਹਨੂੰ ਐ ਸੀ ਵੀ ਸ਼ਾਇਦ ਇਹ ਲੜਕੀ ਦੇ ਨਾਲ ਮੈਂ ਆਪਣੀ ਕੋਈ ਅੱਗੇ ਦੋਸਤੀ ਜਾਂ ਕਿਸੇ ਕਿਸਮ ਦੀ ਗੱਲਬਾਤ ਵਧਾਵਾਂ, ਤੇ ਇਹਨੂੰ ਇਸੇ ਬਹਾਨੇ ਨਾਲ ਹੀ ਉਹਨੇ ਬਾਹਰ ਬੁਲਾਇਆ ਸੀ।
ਓਕੇ, ਉਹ ਪ੍ਰੋਫਾਈਲ ਕੀ ਹੈ ਉਹਦੀ ਬੰਦੇ ਦੀ, ਮੈਰਿਡ ਆ ਕਿਆ ਹੈ?
ਉਹਦਾ ਜਿਹੜੀ ਆ ਪਰਸਨਲ ਲਾਈਫ ਉਹ ਮੈਰਿਡ ਆ, ਪਰ ਉਹਦਾ ਜਿਹੜਾ ਡਿਸਪਿਊਟ ਚੱਲਦਾ ਵਾਈਫ ਨਾਲ, ਉਹ ਇਕੱਲਾ ਹੀ ਰਹਿ ਰਿਹਾ ਉੱਥੇ।
ਅੱਛਾ।
ਕੋਈ ਪਹਿਲਾਂ ਵੀ ਕੋਈ ਉਹਦੇ ਤੇ ਪਰਚਾ?
ਅਸੀਂ ਵੈਰੀਫਾਈ ਕਰ ਲਾਂਗੇ, ਪਰ ਫਿਲਹਾਲ ਤਾਂ ਇਹੀ ਗੱਲ ਕੋਈ ਸਾਹਮਣੇ ਨਹੀਂ ਆਈ।
ਠੀਕ।
ਤੇ ਰਹਿੰਦਾ ਕਿੱਥੇ ਹੈ?
ਇਸ ਤਰ੍ਹਾਂ ਜੀ ਮਨਜਿੰਦਰ ਕੌਰ ਲੇਡੀ ਹੈ, ਕੁਲਦੀਪ ਸਿੰਘ ਨਾਂ ਦੇ ਵਿਅਕਤੀ ਨੂੰ ਜੇਤੇਵਾਲ ਪਿੰਡ ਵਿਆਹੀ ਹੋਈ ਹੈ। ਇਹਦਾ ਪੇਕਾ ਪਿੰਡ ਹੈ ਨੌਧੇ ਮਾਜਰਾ। ਇਹ ਆਪਣੇ ਪਿੰਡ ਪੇਕੇ ਪਿੰਡ ਆਈ ਹੋਈ ਸੀ ਤੇ ਇਹ 21 ਤਰੀਕ ਸ਼ਾਮ ਨੂੰ ਘਰੋਂ ਫੋਨ ਸੁਣਦੇ ਸੁਣਦੇ ਘਰੋਂ ਬਾਹਰ ਚਲੀ ਗਈ ਤੇ ਜਦੋਂ ਵਾਪਸ ਨਹੀਂ ਆਈ। ਜਦੋਂ 22 ਤਰੀਕ ਨੂੰ ਸਵੇਰੇ ਇਹਦੀ ਸਿਸਟਰ ਬਲਜਿੰਦਰ ਕੌਰ ਨੇ ਇਹਨੂੰ ਨਹੀਂ ਲੱਭੀ ਤੇ ਉਹ ਦੇਖਣ ਗਏ ਘਰ ਦੇ ਨਾਲ ਨਾਲ, ਥੋੜਾ ਘਰ ਤੋਂ ਅੱਗੇ ਜਾ ਕੇ ਇਹਦੀ ਡੈੱਡ ਬੋਡੀ ਜਿਹੜੀ ਆ ਸ਼ਾਰਪ ਐਜ ਵੈਪਨ ਨਾਲ ਇਹਦੀ ਕਤਲ ਕੀਤਾ ਹੋਇਆ, ਖੂਨ ਨਾਲ ਲੱਥਪੱਥ ਪਈ ਸੀ। ਜਿਹਦੀ ਇਨਫੋਰਮੇਸ਼ਨ ਜਿਹੜੀ ਆ ਸਾਡੇ ਕੋਲ ਆਈ ਤੇ ਸਾਡੇ ਐਸਐਚਓ ਸਾਹਿਬ ਸੁਨੀਲ ਕੁਮਾਰ ਇੰਸਪੈਕਟਰ ਸਾਹਿਬ ਤੇ ਇੰਸਪੈਕਟਰ ਸੀਆਈਏ ਮਨਪੂਲ ਸਿੰਘ ਜੀ ਇਹ ਮੌਕੇ ਤੇ ਪਹੁੰਚੇ। ਮੌਕੇ ਤੇ ਅਸੀਂ ਇਨਵੈਸਟੀਗੇਸ਼ਨ ਜਿਹੜੀ ਆ ਸਾਇੰਟੀਫਿਕਲ ਤੇ ਇਲੈਕਟ੍ਰੋਨਿਕ ਮਾਧਿਅਮ ਨਾਲ ਕੀਤੀ। ਉਸ ਤੋਂ ਬਾਅਦ ਜਿਹੜਾ ਇਹ ਅਸੀਂ ਇਹਦੇ 'ਚ ਜਿਹੜਾ ਇਹਦਾ ਦੋਸ਼ੀ ਹੈ ਉਹਨੂੰ ਅਸੀਂ ਅਰੈਸਟ ਕਰਨ 'ਚ ਕਾਮਯਾਬ ਹੋਏ ਹਾਂ। ਇਹ ਦਵਿੰਦਰ ਸਿੰਘ ਨਾਂ ਦਾ ਵਿਅਕਤੀ ਉਸੇ ਪਿੰਡ ਦੇ ਨੇੜੇ ਦਾ ਰਹਿਣ ਵਾਲਾ ਸੀ ਤੇ ਉਹਨੂੰ ਅਸੀਂ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਜਿਹੜਾ ਉਹਨੇ ਜਿਸ ਵੈਪਨ ਨਾਲ ਕਤਲ ਕੀਤਾ ਸੀ ਕੁਹਾੜਾ, ਉਹ ਅਸੀਂ ਉਹਦੇ ਕੋਲੋਂ ਰਿਕਵਰ ਕਰ ਲਿਆ। ਉਹਨੂੰ ਕੋਰਟ 'ਚ ਪੇਸ਼ ਕਰਕੇ 4 ਦਿਨ ਦਾ ਉਹਦਾ ਪੁਲਿਸ ਰਿਮਾਂਡ ਹਾਸਲ ਕੀਤਾ।
ਕਤਲ ਕਰਨ
ਕਰਨ ਦਾ ਉਹਦੀ ਵਜ੍ਹਾ ਇਹ ਹੈ ਜਿਹੜੀ ਉਹਨੇ ਸਾਨੂੰ ਇੰਟਰੋਗੇਸ਼ਨ 'ਚ ਹੁਣ ਤੱਕ ਦੱਸੀ ਹੈ, ਉਹ ਇਹ ਹੈ ਵੀ ਉਹ ਲੜਕੀ ਨਾਲ ਫੋਨ ਤੇ ਗੱਲ ਕਰਕੇ ਉਦੋਂ ਉਹਦੇ ਨਾਲ ਗੱਲ ਕਰਕੇ ਉਹਨੂੰ ਉਹਨੇ ਆਪਣਾ ਬਣਾ ਨੇੜਤਾ ਵਧਾਉਣੀ ਚਾਹੁੰਦਾ ਸੀ। ਇਸੇ ਝਾਂਸੇ ਦੇ ਕੇ ਉਹਨੇ ਬਾਹਰ ਉਹਨੂੰ ਉੱਥੇ ਬੁਲਾਇਆ ਸੀ।
Sir, arrest.
ਕੋਈ ਉਹਦੇ ਤੇ ਪਹਿਲਾਂ
ਅਜੇ ਤੱਕ ਜਿਹੜਾ ਇਹਦੇ ਬਾਰੇ ਕੋਈ ਪੁਰਾਣਾ ਮਾਮਲਾ ਦਰਜ ਹੋਣ ਵਾਸਤੇ ਅਜੇ ਇਹੋ ਜਿਹੀ ਗੱਲ ਅਜੇ ਸਾਹਮਣੇ ਨਹੀਂ ਆਈ
Sir, arrest ਕਿੱਥੋਂ ਹੋਇਆ?
ਹੈ ਜੀ।
ਅਰੈਸਟ ਕਿੱਥੋਂ ਹੋਇਆ ਅਰੈਸਟ?
ਅਰੈਸਟ ਜਿਹੜਾ ਉੱਥੋਂ ਨਾਲ ਹੀ ਇਲਾਕੇ ਚੋਂ ਹੀ ਕੀਤਾ ਜਿਹੜੇ
ਨਹੀਂ, ਕੋਈ ਲੜਕੀ ਨਾਲ ਕੋਈ।
ਉਹਦੀ ਪੁੱਛਗਿੱਛ ਜਾਰੀ ਹੈ, ਪਰ ਪੁਰਾਣੇ ਕੀ ਸੰਬੰਧ ਸੀ, ਕਿੰਨੇ ਸੀ, ਉਹ ਗੱਲ ਸਾਹਮਣੇ ਆ ਜਾਏਗੀ, ਪਰ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਉਹ ਜਿਹੜਾ ਫੜਿਆ ਗਿਆ ਜੀ ਦੋਸ਼ੀ?
ਉਹ ਪਿੰਡ 'ਚ ਲੱਕੜਾਂ ਵੱਢਣ ਦਾ ਕੰਮ ਕਰਦਾ, ਵੀ ਕੁਹਾੜਾ ਜਿਹੜੇ ਬੰਦੇ ਕੋਲ ਆਪ ਹੁੰਦਾ, ਉਹ ਉਹੀ ਲੱਕੜਾਂ ਦੀ ਲੇਬਰ ਕਰਦਾ ਤੇ ਇਹਨਾਂ ਦੇ ਘਰ ਤੋਂ ਕਾਫੀ ਉਹਦਾ ਆਉਣਾ ਜਾਣਾ ਸੀ।
ਤੇ ਇਸ ਤੇ।
ਜਿਵੇਂ ਪਹਿਲਾਂ ਗੱਲ ਦੱਸੀ ਹੈ ਵੀ ਅਸੀਂ ਸਾਇੰਟੀਫਿਕ ਤੇ ਇਲੈਕਟ੍ਰੋਨਿਕ ਇਨਵੈਸਟੀਗੇਸ਼ਨ ਜਿਹੜੀ ਕੀਤੀ ਹੈ, ਉਹ ਤੋਂ ਸਾਰਾ ਗੱਲ ਕਲੀਅਰ ਹੋਈ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
ਰੂਪਨਗਰ ਜ਼ਿਲ੍ਹੇ ਦੇ ਪੁਲਿਸ ਥਾਣਾ Nurpurbedi ਅਧੀਨ ਪੈਂਦੇ ਪਿੰਡ ਨੌਧੇ ਮਾਜਰਾ ਵਿਖੇ ਬੀਤੇ ਦਿਨੀ ਇੱਕ ਔਰਤ ਦੇ ਹੋਏ ਕਤਲਕਾਂਡ ਦੇ ਮੁੱਖ ਦੋਸ਼ੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਕਤਲਕਾਂਡ ਦੇ ਕਥਿਤ ਦਵਿੰਦਰ ਸਿੰਘ ਉਰਫ ਤੋਤਾ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਉਸ ਨੂੰ 4 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ। ਪੁਲਿਸ ਦੇ ਦੱਸਣ ਮੁਤਾਬਕ ਦੋਸ਼ੀ ਦਵਿੰਦਰ ਸਿੰਘ ਮ੍ਰਿਤਕ ਔਰਤ ਮਨਜਿੰਦਰ ਕੌਰ ਨਾਲ ਨੇੜਤਾ ਵਧਾਉਣਾ ਚਾਹੁੰਦਾ ਸੀ, ਪਰ ਉਸ ਦੇ ਇਨਕਾਰ ਕਰਨ ਤੇ ਉਸ ਨੇ ਉਸ ਦਾ ਕੁਹਾੜੀ ਨਾਲ ਕਤਲ ਕਰ ਦਿੱਤਾ। ਰੂਪਨਗਰ ਦੇ ਐਸਪੀਡੀ ਗੁਰਦੀਪ ਸਿੰਘ ਗੋਸਲ ਨੇ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਹੋਰ ਕੀਤੀ ਜਾ ਰਹੀ ਹੈ।
ਲੜਕੀ ਆ ਜਦੋਂ ਵਿਆਹੀ ਸੀ, ਇਹਦੇ ਨਾਲ ਫੋਨ ਫੋਨ ਤੇ ਗੱਲ ਕਰਦਾ ਰਹਿੰਦਾ ਸੀਗਾ ਜੀ, ਤੇ ਇਹਨੂੰ ਐ ਸੀ ਵੀ ਸ਼ਾਇਦ ਇਹ ਲੜਕੀ ਦੇ ਨਾਲ ਮੈਂ ਆਪਣੀ ਕੋਈ ਅੱਗੇ ਦੋਸਤੀ ਜਾਂ ਕਿਸੇ ਕਿਸਮ ਦੀ ਗੱਲਬਾਤ ਵਧਾਵਾਂ, ਤੇ ਇਹਨੂੰ ਇਸੇ ਬਹਾਨੇ ਨਾਲ ਹੀ ਉਹਨੇ ਬਾਹਰ ਬੁਲਾਇਆ ਸੀ।
ਓਕੇ, ਉਹ ਪ੍ਰੋਫਾਈਲ ਕੀ ਹੈ ਉਹਦੀ ਬੰਦੇ ਦੀ, ਮੈਰਿਡ ਆ ਕਿਆ ਹੈ?
ਉਹਦਾ ਜਿਹੜੀ ਆ ਪਰਸਨਲ ਲਾਈਫ ਉਹ ਮੈਰਿਡ ਆ, ਪਰ ਉਹਦਾ ਜਿਹੜਾ ਡਿਸਪਿਊਟ ਚੱਲਦਾ ਵਾਈਫ ਨਾਲ, ਉਹ ਇਕੱਲਾ ਹੀ ਰਹਿ ਰਿਹਾ ਉੱਥੇ।
ਅੱਛਾ।
ਕੋਈ ਪਹਿਲਾਂ ਵੀ ਕੋਈ ਉਹਦੇ ਤੇ ਪਰਚਾ?
ਅਸੀਂ ਵੈਰੀਫਾਈ ਕਰ ਲਾਂਗੇ, ਪਰ ਫਿਲਹਾਲ ਤਾਂ ਇਹੀ ਗੱਲ ਕੋਈ ਸਾਹਮਣੇ ਨਹੀਂ ਆਈ।
ਠੀਕ।
ਤੇ ਰਹਿੰਦਾ ਕਿੱਥੇ ਹੈ?
ਇਸ ਤਰ੍ਹਾਂ ਜੀ ਮਨਜਿੰਦਰ ਕੌਰ ਲੇਡੀ ਹੈ, ਕੁਲਦੀਪ ਸਿੰਘ ਨਾਂ ਦੇ ਵਿਅਕਤੀ ਨੂੰ ਜੇਤੇਵਾਲ ਪਿੰਡ ਵਿਆਹੀ ਹੋਈ ਹੈ। ਇਹਦਾ ਪੇਕਾ ਪਿੰਡ ਹੈ ਨੌਧੇ ਮਾਜਰਾ। ਇਹ ਆਪਣੇ ਪਿੰਡ ਪੇਕੇ ਪਿੰਡ ਆਈ ਹੋਈ ਸੀ ਤੇ ਇਹ 21 ਤਰੀਕ ਸ਼ਾਮ ਨੂੰ ਘਰੋਂ ਫੋਨ ਸੁਣਦੇ ਸੁਣਦੇ ਘਰੋਂ ਬਾਹਰ ਚਲੀ ਗਈ ਤੇ ਜਦੋਂ ਵਾਪਸ ਨਹੀਂ ਆਈ। ਜਦੋਂ 22 ਤਰੀਕ ਨੂੰ ਸਵੇਰੇ ਇਹਦੀ ਸਿਸਟਰ ਬਲਜਿੰਦਰ ਕੌਰ ਨੇ ਇਹਨੂੰ ਨਹੀਂ ਲੱਭੀ ਤੇ ਉਹ ਦੇਖਣ ਗਏ ਘਰ ਦੇ ਨਾਲ ਨਾਲ, ਥੋੜਾ ਘਰ ਤੋਂ ਅੱਗੇ ਜਾ ਕੇ ਇਹਦੀ ਡੈੱਡ ਬੋਡੀ ਜਿਹੜੀ ਆ ਸ਼ਾਰਪ ਐਜ ਵੈਪਨ ਨਾਲ ਇਹਦੀ ਕਤਲ ਕੀਤਾ ਹੋਇਆ, ਖੂਨ ਨਾਲ ਲੱਥਪੱਥ ਪਈ ਸੀ। ਜਿਹਦੀ ਇਨਫੋਰਮੇਸ਼ਨ ਜਿਹੜੀ ਆ ਸਾਡੇ ਕੋਲ ਆਈ ਤੇ ਸਾਡੇ ਐਸਐਚਓ ਸਾਹਿਬ ਸੁਨੀਲ ਕੁਮਾਰ ਇੰਸਪੈਕਟਰ ਸਾਹਿਬ ਤੇ ਇੰਸਪੈਕਟਰ ਸੀਆਈਏ ਮਨਫੂਲ ਸਿੰਘ ਜੀ ਇਹ ਮੌਕੇ ਤੇ ਪਹੁੰਚੇ। ਮੌਕੇ ਤੇ ਅਸੀਂ ਇਨਵੈਸਟੀਗੇਸ਼ਨ ਜਿਹੜੀ ਆ ਸਾਇੰਟੀਫਿਕਲ ਤੇ ਇਲੈਕਟ੍ਰੋਨਿਕ ਮਾਧਿਅਮ ਨਾਲ ਕੀਤੀ। ਉਸ ਤੋਂ ਬਾਅਦ ਜਿਹੜਾ ਇਹ ਅਸੀਂ ਇਹਦੇ 'ਚ ਜਿਹੜਾ ਇਹਦਾ ਦੋਸ਼ੀ ਹੈ ਉਹਨੂੰ ਅਸੀਂ ਅਰੈਸਟ ਕਰਨ 'ਚ ਕਾਮਯਾਬ ਹੋਏ ਹਾਂ। ਇਹ ਦਵਿੰਦਰ ਸਿੰਘ ਨਾਂ ਦਾ ਵਿਅਕਤੀ ਉਸੇ ਪਿੰਡ ਦੇ ਨੇੜੇ ਦਾ ਰਹਿਣ ਵਾਲਾ ਸੀ ਤੇ ਉਹਨੂੰ ਅਸੀਂ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਜਿਹੜਾ ਉਹਨੇ ਜਿਸ ਵੈਪਨ ਨਾਲ ਕਤਲ ਕੀਤਾ ਸੀ ਕੁਹਾੜਾ, ਉਹ ਅਸੀਂ ਉਹਦੇ ਕੋਲੋਂ ਰਿਕਵਰ ਕਰ ਲਿਆ। ਉਹਨੂੰ ਕੋਰਟ 'ਚ ਪੇਸ਼ ਕਰਕੇ 4 ਦਿਨ ਦਾ ਉਹਦਾ ਪੁਲਿਸ ਰਿਮਾਂਡ ਹਾਸਲ ਕੀਤਾ।
ਕਤਲ ਕਰਨ
ਕਰਨ ਦਾ ਉਹਦੀ ਵਜ੍ਹਾ ਇਹ ਹੈ ਜਿਹੜੀ ਉਹਨੇ ਸਾਨੂੰ ਇੰਟਰੋਗੇਸ਼ਨ 'ਚ ਹੁਣ ਤੱਕ ਦੱਸੀ ਹੈ, ਉਹ ਇਹ ਹੈ ਵੀ ਉਹ ਲੜਕੀ ਨਾਲ ਫੋਨ ਤੇ ਗੱਲ ਕਰਕੇ ਉਹਦੇ ਨਾਲ ਗੱਲ ਕਰਕੇ ਉਹਨੂੰ ਆਪਣਾ ਬਣਾ ਨੇੜਤਾ ਵਧਾਉਣੀ ਚਾਹੁੰਦਾ ਸੀ। ਇਸੇ ਝਾਂਸੇ ਦੇ ਕੇ ਉਹਨੇ ਬਾਹਰ ਉਹਨੂੰ ਉੱਥੇ ਬੁਲਾਇਆ ਸੀ।
ਸਰ, ਅਰੈਸਟ
ਕੋਈ ਉਹਦੇ ਤੇ ਪਹਿਲਾਂ
ਅਜੇ ਤੱਕ ਜਿਹੜਾ ਇਹਦੇ ਬਾਰੇ ਕੋਈ ਪੁਰਾਣਾ ਮਾਮਲਾ ਦਰਜ ਹੋਣ ਵਾਸਤੇ ਅਜੇ ਇਹੋ ਜਿਹੀ ਗੱਲ ਅਜੇ ਸਾਹਮਣੇ ਨਹੀਂ ਆਈ
ਸਰ, ਅਰੈਸਟ ਕਿੱਥੋਂ ਹੋਇਆ?
ਹੈ ਨਾ।
ਅਰੈਸਟ ਕਿੱਥੋਂ ਹੋਇਆ? ਅਰੈਸਟ
ਅਰੈਸਟ ਜਿਹੜਾ ਉੱਥੋਂ ਨਾਲ ਹੀ ਇਲਾਕੇ ਚੋਂ ਹੀ ਕੀਤਾ ਜਿਹੜੇ
ਇਹ ਕੋਈ ਲੜਕੀ ਨਾਲ ਕੋਈ
ਉਹਦੀ ਪੁੱਛਗਿੱਛ ਜਾਰੀ ਹੈ, ਪਰ ਪੁਰਾਣੇ ਕੀ ਸੰਬੰਧ ਸੀ, ਕਿੰਨੇ ਸੀ, ਉਹ ਗੱਲ ਸਾਹਮਣੇ ਆ ਜਾਏਗੀ, ਪਰ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਉਹ ਜਿਹੜਾ ਫੜਿਆ ਗਿਆ ਜੀ ਦੋਸ਼ੀ।
ਉਹ ਪਿੰਡ 'ਚ ਲੱਕੜਾਂ ਵੱਢਣ ਦਾ ਕੰਮ ਕਰਦਾ, ਵੀ ਕੁਹਾੜਾ ਜਿਹੜੇ ਬੰਦੇ ਕੋਲ ਆਪ ਹੁੰਦਾ ਨਾ, ਉਹ ਉਹੀ ਲੱਕੜਾਂ ਦੀ ਲੇਬਰ ਕਰਦਾ ਤੇ ਇਹਨਾਂ ਦੇ ਘਰ ਤੋਂ ਕਾਫੀ ਉਹਦਾ ਆਉਣਾ ਜਾਣਾ ਸੀ।
ਤੇ ਇਸ ਤੇ।
ਜਿਵੇਂ ਪਹਿਲਾਂ ਗੱਲ ਦੱਸੀ ਹੈ ਵੀ ਅਸੀਂ ਸਾਇੰਟੀਫਿਕ ਤੇ ਇਲੈਕਟ੍ਰੋਨਿਕ ਇਨਵੈਸਟੀਗੇਸ਼ਨ ਜਿਹੜੀ ਕੀਤੀ ਹੈ, ਉਹ ਤੋਂ ਸਾਰਾ ਗੱਲ ਕਲੀਅਰ ਹੋਈ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
ਰੂਪਨਗਰ ਜ਼ਿਲ੍ਹੇ ਦੇ ਪੁਲਿਸ ਥਾਣਾ Nurpurbedi ਅਧੀਨ ਪੈਂਦੇ ਪਿੰਡ ਨੌਧੇ ਮਾਜਰਾ ਵਿਖੇ ਬੀਤੇ ਦਿਨੀ ਇੱਕ ਔਰਤ ਦੇ ਹੋਏ ਕਤਲਕਾਂਡ ਦੇ ਮੁੱਖ ਦੋਸ਼ੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਕਤਲਕਾਂਡ ਦੇ ਕਥਿਤ ਦਵਿੰਦਰ ਸਿੰਘ ਉਰਫ ਤੋਤਾ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਉਸ ਨੂੰ 4 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ। ਪੁਲਿਸ ਦੇ ਦੱਸਣ ਮੁਤਾਬਕ ਦੋਸ਼ੀ ਦਵਿੰਦਰ ਸਿੰਘ ਮ੍ਰਿਤਕ ਔਰਤ ਮਨਜਿੰਦਰ ਕੌਰ ਨਾਲ ਨੇੜਤਾ ਵਧਾਉਣਾ ਚਾਹੁੰਦਾ ਸੀ, ਪਰ ਉਸ ਦੇ ਇਨਕਾਰ ਕਰਨ ਤੇ ਉਸ ਨੇ ਉਸ ਦਾ ਕੁਹਾੜੀ ਨਾਲ ਕਤਲ ਕਰ ਦਿੱਤਾ। ਰੂਪਨਗਰ ਦੇ ਐਸਪੀਡੀ ਗੁਰਦੀਪ ਸਿੰਘ ਗੌਸਲ ਨੇ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਹੋਰ ਕੀਤੀ ਜਾ ਰਹੀ ਹੈ।
ਲੜਕੀ ਆ ਜਦੋਂ ਵਿਆਹੀ ਸੀ, ਇਹਦੇ ਨਾਲ ਫੋਨ ਫੋਨ ਤੇ ਗੱਲ ਕਰਦਾ ਰਹਿੰਦਾ ਸੀਗਾ ਜੀ, ਤੇ ਇਹਨੂੰ ਐ ਸੀ ਵੀ ਸ਼ਾਇਦ ਇਹ ਲੜਕੀ ਦੇ ਨਾਲ ਮੈਂ ਆਪਣੀ ਕੋਈ ਅੱਗੇ ਦੋਸਤੀ ਜਾਂ ਕਿਸੇ ਕਿਸਮ ਦੀ ਗੱਲਬਾਤ ਵਧਾਵਾਂ, ਤੇ ਇਹਨੂੰ ਇਸੇ ਬਹਾਨੇ ਨਾਲ ਹੀ ਉਹਨੇ ਬਾਹਰ ਬੁਲਾਇਆ ਸੀ।
ਓਕੇ, ਉਹ ਪ੍ਰੋਫਾਈਲ ਕੀ ਹੈ ਉਹਦੀ ਬੰਦੇ ਦੀ, ਮੈਰਿਡ ਆ ਕਿਆ ਹੈ?
ਉਹਦਾ ਜਿਹੜੀ ਆ ਪਰਸਨਲ ਲਾਈਫ ਉਹ ਮੈਰਿਡ ਆ, ਪਰ ਉਹਦਾ ਜਿਹੜਾ ਡਿਸਪਿਊਟ ਚੱਲਦਾ ਵਾਈਫ ਨਾਲ, ਉਹ ਇਕੱਲਾ ਹੀ ਰਹਿ ਰਿਹਾ ਉੱਥੇ।
ਅੱਛਾ।
ਕੋਈ ਪਹਿਲਾਂ ਵੀ ਕੋਈ ਉਹਦੇ ਤੇ ਪਰਚਾ?
ਅਸੀਂ ਵੈਰੀਫਾਈ ਕਰ ਲਾਂਗੇ, ਪਰ ਫਿਲਹਾਲ ਤਾਂ ਇਹੀ ਗੱਲ ਕੋਈ ਸਾਹਮਣੇ ਨਹੀਂ ਆਈ।
ਠੀਕ।
ਤੇ ਰਹਿੰਦਾ ਕਿੱਥੇ ਹੈ?
ਇਹ ਰਹਿਣੇ ਵਾਲਾ ਕਿੱਥੇ ਦਾ ਜੀ?
ਇਸ ਤਰ੍ਹਾਂ ਜੀ ਮਨਜਿੰਦਰ ਕੌਰ ਲੇਡੀ ਹੈ, ਕੁਲਦੀਪ ਸਿੰਘ ਨਾਂ ਦੇ ਵਿਅਕਤੀ ਨੂੰ ਜੇਤੇਵਾਲ ਪਿੰਡ ਵਿਆਹੀ ਹੋਈ ਹੈ। ਇਹਦਾ ਪੇਕਾ ਪਿੰਡ ਹੈ ਨੌਧੇ ਮਾਜਰਾ। ਇਹ ਆਪਣੇ ਪਿੰਡ ਪੇਕੇ ਪਿੰਡ ਆਈ ਹੋਈ ਸੀ ਤੇ ਇਹ 21 ਤਰੀਕ ਸ਼ਾਮ ਨੂੰ ਘਰੋਂ ਫੋਨ ਸੁਣਦੇ ਸੁਣਦੇ ਘਰੋਂ ਬਾਹਰ ਚਲੀ ਗਈ ਤੇ ਜਦੋਂ ਵਾਪਸ ਨਹੀਂ ਆਈ। ਜਦੋਂ 22 ਤਰੀਕ ਨੂੰ ਸਵੇਰੇ ਇਹਦੀ ਸਿਸਟਰ ਬਲਜਿੰਦਰ ਕੌਰ ਨੇ ਇਹਨੂੰ ਨਹੀਂ ਲੱਭੀ ਤੇ ਉਹ ਦੇਖਣ ਗਏ ਘਰ ਦੇ ਨਾਲ ਨਾਲ, ਥੋੜਾ ਘਰ ਤੋਂ ਅੱਗੇ ਜਾ ਕੇ ਇਹਦੀ ਡੈੱਡ ਬੋਡੀ ਜਿਹੜੀ ਆ ਸ਼ਾਰਪ ਐਜ ਵੈਪਨ ਨਾਲ ਇਹਦੀ ਕਤਲ ਕੀਤਾ ਹੋਇਆ, ਖੂਨ ਨਾਲ ਲੱਥਪੱਥ ਪਈ ਸੀ। ਜਿਹਦੀ ਇਨਫੋਰਮੇਸ਼ਨ ਜਿਹੜੀ ਆ ਸਾਡੇ ਕੋਲ ਆਈ ਤੇ ਸਾਡੇ ਐਸਐਚਓ ਸਾਹਿਬ ਸੁਨੀਲ ਕੁਮਾਰ ਇੰਸਪੈਕਟਰ ਸਾਹਿਬ ਤੇ ਇੰਸਪੈਕਟਰ ਸੀਆਈਏ ਮਨਪੂਰ ਸਿੰਘ ਜੀ ਇਹ ਮੌਕੇ ਤੇ ਪਹੁੰਚੇ। ਮੌਕੇ ਤੇ ਅਸੀਂ ਇਨਵੈਸਟੀਗੇਸ਼ਨ ਜਿਹੜੀ ਆ ਸਾਇੰਟੀਫਿਕਲ ਤੇ ਇਲੈਕਟ੍ਰੋਨਿਕ ਮਾਧਿਅਮ ਨਾਲ ਕੀਤੀ। ਉਸ ਤੋਂ ਬਾਅਦ ਜਿਹੜਾ ਇਹ ਅਸੀਂ ਇਹਦੇ 'ਚ ਜਿਹੜਾ ਇਹਦਾ ਦੋਸ਼ੀ ਹੈ ਉਹਨੂੰ ਅਸੀਂ ਅਰੈਸਟ ਕਰਨ 'ਚ ਕਾਮਯਾਬ ਹੋਏ ਹਾਂ। ਇਹ ਦਵਿੰਦਰ ਸਿੰਘ ਨਾਂ ਦਾ ਵਿਅਕਤੀ ਉਸੇ ਪਿੰਡ ਦੇ ਨੇੜੇ ਦਾ ਰਹਿਣ ਵਾਲਾ ਸੀ ਤੇ ਉਹਨੂੰ ਅਸੀਂ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਜਿਹੜਾ ਉਹਨੇ ਜਿਸ ਵੈਪਨ ਨਾਲ ਕਤਲ ਕੀਤਾ ਸੀ ਕੁਹਾੜਾ, ਉਹ ਅਸੀਂ ਉਹਦੇ ਕੋਲੋਂ ਰਿਕਵਰ ਕਰ ਲਿਆ। ਉਹਨੂੰ ਕੋਰਟ 'ਚ ਪੇਸ਼ ਕਰਕੇ 4 ਦਿਨ ਦਾ ਉਹਦਾ ਪੁਲਿਸ ਰਿਮਾਂਡ ਹਾਸਲ ਕੀਤਾ।
ਕਤਲ ਕਰਨ
ਕਰਨ ਦਾ ਉਹਦੀ ਵਜ੍ਹਾ ਇਹ ਹੈ ਜਿਹੜੀ ਉਹਨੇ ਸਾਨੂੰ ਇੰਟਰੋਗੇਸ਼ਨ 'ਚ ਹੁਣ ਤੱਕ ਦੱਸੀ ਹੈ, ਉਹ ਇਹ ਹੈ ਵੀ ਉਹ ਲੜਕੀ ਨਾਲ ਫੋਨ ਤੇ ਗੱਲ ਕਰਕੇ ਉਦੋਂ ਉਹਦੇ ਨਾਲ ਗੱਲ ਕਰਕੇ ਉਹਨੂੰ ਉਹਨੇ ਆਪਣਾ ਬਣਾ ਨੇੜਤਾ ਵਧਾਉਣੀ ਚਾਹੁੰਦਾ ਸੀ। ਇਸੇ ਝਾਂਸੇ ਦੇ ਕੇ ਉਹਨੇ ਬਾਹਰ ਉਹਨੂੰ ਉੱਥੇ ਬੁਲਾਇਆ ਸੀ।
ਸਰ ਅਰੈਸਟ,
ਕੋਈ ਉਹਦੇ ਤੇ ਪਹਿਲਾਂ
ਅਜੇ ਤੱਕ ਜਿਹੜਾ ਇਹਦੇ ਬਾਰੇ ਕੋਈ ਪੁਰਾਣਾ ਮਾਮਲਾ ਦਰਜ ਹੋਣ ਵਾਸਤੇ ਅਜੇ ਇਹੋ ਜਿਹੀ ਗੱਲ ਅਜੇ ਸਾਹਮਣੇ ਨਹੀਂ ਆਈ
ਸਰ ਅਰੈਸਟ ਕਿੱਥੋਂ ਹੋਇਆ?
ਹੈ ਜੀ।
ਅਰੈਸਟ ਕਿੱਥੋਂ ਹੋਇਆ? ਅਰੈਸਟ
ਅਰੈਸਟ ਜਿਹੜਾ ਉੱਥੋਂ ਨਾਲ ਹੀ ਇਲਾਕੇ ਚੋਂ ਹੀ ਕੀਤਾ ਜਿਹੜੇ
ਇਹ ਕੋਈ ਲੜਕੀ ਨਾਲ ਕੋਈ
ਉਹਦੀ ਪੁੱਛਗਿੱਛ ਜਾਰੀ ਹੈ, ਪਰ ਪੁਰਾਣੇ ਕੀ ਸੰਬੰਧ ਸੀ, ਕਿੰਨੇ ਸੀ, ਉਹ ਗੱਲ ਸਾਹਮਣੇ ਆ ਜਾਏਗੀ, ਪਰ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਉਹ ਜਿਹੜਾ ਫੜਿਆ ਗਿਆ ਜੀ ਦੋਸ਼ੀ।
ਉਹ ਪਿੰਡ 'ਚ ਲੱਕੜਾਂ ਵੱਢਣ ਦਾ ਕੰਮ ਕਰਦਾ, ਵੀ ਕੁਹਾੜਾ ਜਿਹੜੇ ਬੰਦੇ ਕੋਲ ਆਪ ਹੁੰਦਾ, ਉਹ ਉਹੀ ਲੱਕੜਾਂ ਦੀ ਲੇਬਰ ਕਰਦਾ ਤੇ ਇਹਨਾਂ ਦੇ ਘਰ ਤੋਂ ਕਾਫੀ ਉਹਦਾ ਆਉਣਾ ਜਾਣਾ ਸੀ।
ਤੇ ਇਸ ਤੇ।
ਜਿਵੇਂ ਪਹਿਲਾਂ ਗੱਲ ਦੱਸੀ ਹੈ ਵੀ ਅਸੀਂ ਸਾਇੰਟੀਫਿਕ ਤੇ ਇਲੈਕਟ੍ਰੋਨਿਕ ਇਨਵੈਸਟੀਗੇਸ਼ਨ ਜਿਹੜੀ ਕੀਤੀ ਹੈ, ਉਹ ਤੋਂ ਸਾਰਾ ਗੱਲ ਕਲੀਅਰ ਹੋਈ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
ਰੂਪਨਗਰ ਜ਼ਿਲ੍ਹੇ ਦੇ ਪੁਲਿਸ ਥਾਣਾ Nurpurbedi ਅਧੀਨ ਪੈਂਦੇ ਪਿੰਡ ਨੌਧੇ ਮਾਜਰਾ ਵਿਖੇ ਬੀਤੇ ਦਿਨੀ ਇੱਕ ਔਰਤ ਦੇ ਹੋਏ ਕਤਲਕਾਂਡ ਦੇ ਮੁੱਖ ਦੋਸ਼ੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਕਤਲਕਾਂਡ ਦੇ ਕਥਿਤ ਦਵਿੰਦਰ ਸਿੰਘ ਉਰਫ ਤੋਤਾ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਉਸ ਨੂੰ 4 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ। ਪੁਲਿਸ ਦੇ ਦੱਸਣ ਮੁਤਾਬਕ ਦੋਸ਼ੀ ਦਵਿੰਦਰ ਸਿੰਘ ਮ੍ਰਿਤਕ ਔਰਤ ਮਨਜਿੰਦਰ ਕੌਰ ਨਾਲ ਨੇੜਤਾ ਵਧਾਉਣਾ ਚਾਹੁੰਦਾ ਸੀ, ਪਰ ਉਸ ਦੇ ਇਨਕਾਰ ਕਰਨ ਤੇ ਉਸ ਨੇ ਉਸ ਦਾ ਕੁਹਾੜੀ ਨਾਲ ਕਤਲ ਕਰ ਦਿੱਤਾ। ਰੂਪਨਗਰ ਦੇ ਐਸਪੀਡੀ ਗੁਰਦੀਪ ਸਿੰਘ ਗੋਸਲ ਨੇ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਹੋਰ ਕੀਤੀ ਜਾ ਰਹੀ ਹੈ।
ਲੜਕੀ ਹੈ ਜਦੋਂ ਵਿਆਹੀ ਸੀ, ਇਹਦੇ ਨਾਲ ਫੋਨ ਫੋਨ ਤੇ ਗੱਲ ਕਰਦਾ ਰਹਿੰਦਾ ਸੀਗਾ ਜੀ, ਤੇ ਇਹਨੂੰ ਐ ਸੀ ਵੀ ਸ਼ਾਇਦ ਇਹ ਲੜਕੀ ਦੇ ਨਾਲ ਮੈਂ।